ਜਵਾਨੀ ਦਾ ਭਈਆ ਨਹੀਂ।
ਮੇਰੀ ਇੱਕ ਗੱਲ ਸੁਣ ਲਓ ਪਹਿਲਾਂ ਸਾਰੇ। ਦੇਖੋ, ਉਹ ਰੁਕ ਜਾ ਓਏ। ਦੇਖੋ, ਜੇ ਤਾਂ ਪਿਆਰ ਨਾਲ ਮੰਨੋਗੇ ਤੇ ਮੈਂ ਤੁਹਾਡੇ ਨਾਲ ਆ, ਮੈਂ ਤੁਹਾਡਾ ਦੁਸ਼ਮਣ ਨਹੀਂ ਹੈਗਾ। ਤੁਹਾਡੀ ਤੁਸੀਂ ਰੋਜੀ ਰੋਟੀ ਕਮਾਉਂਦੇ ਹੋ, ਰੋਜੀ ਰੋਟੀ ਕਮਾਓ। ਇੱਥੇ ਪੁਲ ਦੇ ਨੀਚੇ ਇੱਕ ਵੀ ਰੇਹੜੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇੱਥੇ ਲੱਗਦਾ ਜਾਮ। ਇਹਦੀਆਂ ਸ਼ਿਕਾਇਤਾਂ ਡੀਸੀ ਸਾਹਿਬ ਕੋਲ ਵੀ ਪਹੁੰਚ ਚੁੱਕੀਆਂ, ਕਮਿਸ਼ਨਰ ਸਾਹਿਬ ਕੋਲ ਵੀ ਪਹੁੰਚ ਚੁੱਕੀਆਂ, ਏਡੀਸੀ ਮੈਡਮ ਕੋਲ ਵੀ ਪਹੁੰਚ ਚੁੱਕੀਆਂ। ਸਾਡੇ ਤੇ ਪ੍ਰੈਸ਼ਰ ਹੈ, ਅਸੀਂ ਤਾਂ ਆਉਂਦੇ ਹਾਂ। ਸਾਨੂੰ ਕੋਈ ਸ਼ੌਂਕ ਨਹੀਂ ਤੁਹਾਨੂੰ ਉਜਾੜਨ ਦਾ। ਇਹਨੂੰ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਚੱਕ ਕੇ ਉੱਧਰ ਪਿੱਛੇ ਲੈ ਜਾਓ। ਕਿਤੇ ਆਹ ਪੁਲ ਦੇ ਥੱਲੇ ਨਹੀਂ ਲੱਗਣੀ, ਇੱਧਰ ਕੋਈ ਰੇਹੜੀ ਨਹੀਂ ਲੱਗਣੀ। ਉੱਧਰ ਜਾਓ ਜੀ, ਉੱਧਰ ਪਿੱਛੇ ਜਿੱਥੇ ਜਗ੍ਹਾ ਮਿਲਦੀ ਲਾ ਲਓ।
ਹੁਣ ਜਗ੍ਹਾ ਵੀ ਤੁਹਾਨੂੰ ਅਸੀਂ ਦਈਏ?
ਰੋਡ ਤੇ ਨਹੀਂ ਲਾਣੀ,
ਨਹੀਂ, ਜਗ੍ਹਾ ਵੀ ਅਸੀਂ ਤੁਹਾਨੂੰ ਦਈਏ।
ਰੋਡ ਤੇ ਨਹੀਂ ਲਾਣੀ।
ਦੋ ਮਿੰਟ ਟਾਈਮ ਤਾਂ ਦਿਓ ਚੱਕਣ ਦਾ।
ਬਾਰਾਂ ਵਜੇ ਤੱਕ ਦਾ ਟਾਈਮ ਆ ਤੁਹਾਡੇ ਕੋਲ, ਚੱਕੋ।
ਚਲੋ ਚਲੋ, ਉਹ ਚਲੋ ਚਲੋ, ਲੜਾ ਜੇ।
ਭੈਣ ਚੋਦ, ਉਹ ਭਈਆ ਲਿਆਓ ਫੜ ਕੇ, ਕਿਹੜਾ ਭੈਣ ਚੋਦ।
ਉਹ ਭੈਣ ਚੋਦ ਨਹੀਂ, ਉਹਦੀ ਚੰਗੀ ਤਰ੍ਹਾਂ
ਉਹਨੂੰ ਉਹਨੂੰ ਵੀ ਛੱਡਣਾ ਮੈਂ।
ਚੱਲ ਆ ਜਾ ਹੁਣ।
ਕੀ ਕਰੂਗਾ ਪਬਲਿਕ ਉਹ ਮਾਰਾ ਬਸੰਤੀ, ਤੁਹਾਨੂੰ ਨਹੀਂ ਪਤਾ ਹੈਗਾ।
ਖਬਰ ਕੇ ਖਬਰ ਕੇ।
ਉਹਨਾਂ ਨੂੰ ਸਮਝਾਓ ਨਾ ਤੁਸੀਂ ਮਾਰਕੀਟ 'ਚ।